ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਦੁਪਹਿਰ ਦਾ ਟਾਈਮ ਹੈ ਜੀ, ਆਪਾਂ ਲੱਗੇ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ ਜੀ। ਬਾਕੀ ਵੱਧ ਤੋਂ ਵੱਧ ਸਪੋਰਟ ਕਰੋ ਜੀ, ਕਿਉਂਕਿ ਸਾਨੂੰ ਤੁਹਾਡੇ ਸਪੋਰਟ ਦੀ ਜ਼ਰੂਰਤ ਹੈ। ਬਾਕੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੀ ਇੱਕ ਰਿਕੁਐਸਟ ਹੋਰ ਆ, ਅਗਰ ਤੁਹਾਨੂੰ ਕੁਕਿੰਗ ਦੇ ਵਿੱਚ ਵੀ ਇੰਟਰਸਟ ਆ ਤਾਂ ਆਪਣਾ ਇੱਕ ਚੈਨਲ ਹੋਰ ਆ, sangrur cooking channel ਦਾ ਨਾਮ ਹੈ, ਉਹਦਾ ਲਿੰਕ ਤੁਹਾਨੂੰ ਇਸੇ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਮਿਲ ਜੂਗਾ ਜੀ। ਔਰ ਬਾਕੀ ਇੱਥੇ ਮੈਂ ਲੱਗੀ ਹਾਂ ਜੀ ਪਾਲਕੀ ਸਾਹਿਬ ਦੀ ਸਫਾਈ ਕਰਨ। ਇੱਥੇ ਆਪਾਂ ਰੱਖੇ ਹੋਏ ਨੇ ਜੀ ਗੁਟਕਾ ਸਾਹਿਬ, ਸੈਂਚੀਆਂ, ਮਤਲਬ ਜੋਤ ਧੂਫ ਦਾ ਸਮਾਨ, ਅਗਰਬੱਤੀ, ਰੂੰ, ਡੱਬੀਆਂ, ਹੈ ਨਾ, ਸਾਰਾ ਕੁਛ, ਫੋਟੋਜ਼ ਵੀ ਬਾਬਾ ਜੀ ਦੇ ਇੱਥੇ ਰੱਖੇ ਹੋਏ ਨੇ। ਸੋ ਹੈ ਤਾਂ ਇਹ ਜੀ ਪੁਰਾਣੀ ਜਾਲੀ ਅਤੇ ਪਰ ਇਹਦੇ ਅੰਦਰ ਹੀ ਆਪਾਂ ਯਾਨੀ ਕਿ ਬਾਬਾ ਜੀ ਦਾ ਰੱਖਣ ਦਾ ਉਹ ਕੀਤਾ ਹੋਇਆ, ਕਿਉਂਕਿ ਮਿੱਟੀ ਘੱਟਾ ਨਹੀਂ ਇੱਕ ਤਾਂ ਅੰਦਰ ਜਾਂਦਾ, ਉੱਪਰ ਹੈ ਨਾ ਆਪਾਂ ਜਿਹੜਾ ਕੱਪੜੇ ਦਾ ਕਵਰ ਬਣਾ ਕੇ ਉਹ ਪਾਇਆ ਹੋਇਆ। ਸੋ ਇੱਕ ਐ ਹੁੰਦਾ ਜੀ ਜੀਵ ਜੰਤੂਆਂ ਤੋਂ ਵੀ ਹੈ ਨਾ ਸੇਫਟੀ ਰਹਿੰਦੀ ਆ, ਕਿਉਂਕਿ ਖੇਤਾਂ ਦੇ ਵਿੱਚ ਬੈਠੇ ਆ ਤੁਹਾਨੂੰ ਪਤਾ ਵੀ ਚੂਹੇ ਵਗੈਰਾ ਬਹੁਤ ਜ਼ਿਆਦਾ ਹੁੰਦੇ ਨੇ। ਲਓ ਜੀ, ਆਹ ਨੇ ਸੈਂਚੀਆਂ ਦੇ ਭਾਗ, ਚਾਰ ਭਾਗ ਨੇ ਜੀ। ਇਹ ਸਹਿਜ ਪਾਠ ਆਪਾਂ ਜਦੋਂ ਕਰਦੇ ਹੁੰਦੇ ਆ। ਸੋ ਇਹ ਆਪਾਂ ਨੂੰ ਗੁਰਦੁਆਰਾ ਸਾਹਿਬ ਤੋਂ ਹੀ ਮਿਲੇ ਸੀ, ਕਿਉਂਕਿ ਉੱਥੇ ਕਿਸੇ ਨੇ ਸੇਵਾ ਕੀਤੀ ਸੀ ਤੋਂ ਤਾਂ ਉਦੋਂ ਗੁਰਦੁਆਰਾ ਸਾਹਿਬ 'ਚ ਅਨਾਉਂਸਮੈਂਟ ਹੋਈ ਸੀ, ਉਦੋਂ ਫਿਰ ਮੈਂ ਚਾਰੇ ਭਾਗ ਲੈ ਕੇ ਆਂਦੇ ਸੀਗੇ। ਸੋ ਆ ਜੀ ਇੱਥੇ ਉੱਪਰ ਲੱਗ ਗਿਆ ਸੀ ਧਾਗਾ, ਮੈਂ ਉਹ ਉਤਾਰ ਰਹੀ ਸੀਗੀ ਅਤੇ ਮੈਂ ਇਹਨਾਂ ਦੇ ਉੱਪਰ ਬਸਤਰ ਨਹੀਂ ਪਾ ਕੇ ਉੱਪਰ ਰੱਖਤਾ। ਤੁਸੀਂ ਦੇਖ ਸਕਦੇ ਹੋ ਜਾਲੀ ਦੇ ਉੱਪਰ ਹੀ ਰੱਖੇ ਹੋਏ ਨੇ, ਕਿਉਂਕਿ ਐਂ ਆ ਵੀ ਨੀਚੇ ਹਾਲੇ ਮੈਂ ਸਫਾਈ ਕਰਨੀ ਆ ਹੈ ਨਾ, ਝਾੜ ਚੜੀਆ ਜਾਂ ਕਰਨਾ ਚੰਗੀ ਤਰ੍ਹਾਂ, ਤਾਂ ਵੀ ਇਹ ਹੁੰਦਾ ਵੀ ਮਿੱਟੀ ਵੀ ਨਾ ਪੈ ਜੇ ਜਾਂ ਕਿਤੇ ਅਣਜਾਣੇ ਦੇ ਵਿੱਚ ਕੋਈ ਗਲਤੀ ਨਾ ਹੋ ਜੇ, ਤਾਂ ਕਰਕੇ ਆਪਾਂ ਉੱਚੇ ਥਾਂ 'ਤੇ ਉਹਨਾਂ ਨੂੰ ਰੱਖ ਦਿੱਤਾ। ਲੋ ਜੀ, ਇੱਥੇ ਮੈਂ ਫੋਟੋਜ਼ ਵਗੈਰਾ ਵੀ ਸਾਫ਼ ਕਰ ਕਰ ਰੱਖਤੀਆਂ। ਆਹ ਹੁਣ ਮੈਂ ਰੱਖੀ ਸੀ ਜੀ ਰੂੰ, ਜੋਤ ਲਾਉਣ ਵਾਸਤੇ, ਜਿਹੜੀਆਂ ਬੱਤੀਆਂ ਵੱਟਣੀਆਂ ਉਹਦੇ ਵਾਸਤੇ। ਬਾਕੀ ਪੁਰਾਣੇ ਟਾਈਮ ਦੇ ਵਿੱਚ ਹੈ ਨਾ ਰੂੰ ਆਪਣੇ ਘਰ ਦੀ ਹੁੰਦੀ ਸੀ, ਪਰ ਅੱਜ ਕੱਲ੍ਹ ਤਾਂ ਫਿਰ ਇਹਦੇ ਨਾਲ ਹੀ ਬੱਤੀਆਂ ਵੱਟਣੀਆਂ ਪੈਂਦੀਆਂ। ਇੱਕ ਅੱਜ ਕੱਲ੍ਹ ਬੱਤੀਆਂ ਬਣੀਆਂ ਬਣਾਈਆਂ ਆਉਂਦੀਆਂ ਜੀ, ਉਹਨਾਂ 'ਚ ਇਹ ਹੁੰਦਾ ਵੀ ਜੂਠੇ ਮਿੱਠੇ ਹੱਥ ਨਾ ਲੱਗੇ ਹੋਣ। ਲੋ ਜੀ, ਫੋਟੋਜ਼ ਵੀ ਮੈਂ ਸਾਰੀਆਂ ਸਾਫ਼ ਕਰ ਕਰਕੇ ਉੱਪਰ ਰੱਖਤੀਆਂ। ਆਹ ਆਖਰ ਵਾਲੀ ਫੋਟੋ ਆ ਗਈ, ਸੋ ਇਹ ਵੀ ਮੈਂ ਸਾਫ਼ ਕਰਕੇ ਉੱਪਰ ਰੱਖ ਦੂੰਗੀ। ਅਤੇ ਆਪਾਂ ਲਾਈਆਂ ਤਾਂ ਨਹੀਂ ਹੋਈਆਂ ਸੀ ਜੀ ਸਾਰੀਆਂ ਫੋਟੋਆਂ, ਵੀ ਐਂ ਹੁੰਦਾ ਵੀ ਸਿੱਲ ਦੇ ਨਾਲ ਖਰਾਬ ਨਾ ਹੋ ਜਾਣ। ਲੋ ਜੀ, ਇੱਥੇ ਹੁਣ ਮੈਂ ਕੱਢ ਰਹੀ ਸੀ ਬਾਹਰ ਗੁਟਕਾ ਸਾਹਿਬ, ਜਿਹੜੇ ਉਹ ਰੈੱਡ ਕਲਰ ਦੇ ਕੱਪੜੇ 'ਚ ਲਪੇਟੇ ਹੋਏ ਨੇ, ਉਹ ਹੈਗੇ ਨੇ ਸੁੰਦਰ ਗੁਟਕਾ ਸਾਹਿਬ, ਜਿਹਦੇ ਵਿੱਚ ਸਾਰੀਆਂ ਬਾਣੀਆਂ। ਅਤੇ ਜਿਹੜੇ ਮੇਰੇ ਹੱਥ 'ਚ ਨੇ ਜੀ ਇਹ ਸੀਗੇ ਦੁੱਖ ਭੰਜਨੀ ਸਾਹਿਬ ਬਾਣੀ ਦੇ ਗੁਟਕਾ ਸਾਹਿਬ, ਅਤੇ ਆਹ ਨੇ ਜੀ ਵਸਤਰ ਸੈਂਚੀਆਂ ਦੇ, ਅਤੇ ਇਹ ਆਪਾਂ ਕੱਪੜੇ ਦੇ ਵਿੱਚ ਲਪੇਟ ਕੇ ਰੱਖੇ ਹੋਏ ਨੇ ਵੀ ਹੈ ਨਾ ਮਿੱਟੀ ਵਗੈਰਾ ਤੋਂ ਵੀ ਸਾਫ਼ ਸੁਥਰੇ ਰਹਿਣ। ਅਤੇ ਬਾਕੀ ਇੱਕ ਇੱਕ ਕਵਰ ਉਹਨਾਂ ਦੇ ਉੱਪਰ ਚੜ੍ਹਾਇਆ ਹੋਇਆ ਜੀ, ਅਤੇ ਇੱਕ ਇਹ ਵਾਲੇ ਨੇ, ਜਦੋਂ ਆਪਾਂ ਉਹਨਾਂ ਨੂੰ ਧੋਣਾ ਹੁੰਦਾ ਤਾਂ ਫਿਰ ਇਹ ਵਾਲੇ ਪਾ ਲੈਂਦੇ ਹਾਂ, ਜਦੋਂ ਇਹਨਾਂ ਨੂੰ ਧੋਣਾ ਹੁੰਦਾ ਤਾਂ ਉਹਨਾਂ ਨੂੰ ਚੜ੍ਹਾ ਦਿੰਦੇ ਹਾਂ। ਇਹ ਬਹੁਤ ਸੋਹਣੇ ਨੇ, ਦੇਖੋ ਜੀ, ਤੁਸੀਂ ਦੇਖ ਸਕਦੇ ਹੋ ਇਹਦਾ ਕੱਪੜਾ ਵੀ ਬਹੁਤ ਸੋਹਣਾ ਅਤੇ ਵਰਕ ਵੀ ਬਹੁਤ ਸੋਹਣਾ ਹੋਇਆ, ਤਾਂ ਹੀ ਮੈਂ ਦਿਖਾ ਰਹੀ ਹਾਂ। ਬਹੁਤ ਹੈਵੀ ਵਰਕ ਆ ਜਰੀ ਦਾ। ਅਤੇ ਇਹ ਪੰਜ ਕਵਰ ਨੇ ਜੀ, ਸੈਂਚੀ ਆਪਣੇ ਕੋਲ ਚਾਰ ਨੇ ਅਤੇ ਚਾਰਾਂ ਲਈ ਇਸਤੇਮਾਲ ਕਰ ਲੈਂਦੇ ਹੁੰਦੇ ਹਾਂ। ਅਤੇ ਇੱਕ ਜਿਹੜਾ ਵਸਤਰ ਹੈ ਉਹ ਵਾਧੂ ਆ, ਜਿਵੇਂ ਗੁਟਕਾ ਸਾਹਿਬ ਵਗੈਰਾ ਜਦੋਂ ਪਾ ਕੇ ਰੱਖਣੇ ਹੁੰਦੇ, ਸਾਰੇ ਗੁਟਕਾ ਸਾਹਿਬ ਇਹਦੇ ਇੱਕ ਵਿੱਚ ਆ ਜਾਂਦੇ ਨੇ।
ਲੋ ਜੀ, ਇੱਥੇ ਹੁਣ ਮੈਂ ਜਿਹੜਾ ਕੱਪੜਾ ਉਹ ਵੀ ਉੱਪਰਲਾ ਝਾੜ ਕੇ ਵਿਛਾਤਾ। ਇਹ ਕੱਪੜਾ ਨਾ ਥੋੜ੍ਹਾ ਲੇੜ ਕਰਨ ਵਾਲੀ ਹੈ। ਇਹ ਜਦੋਂ ਮੇਰਾ ਜੀ ਸੂਟ ਸੀਗਾ ਇੱਕ, ਉਹਦੇ ਨਾਲ ਉਹ ਕਮੀਜ਼ ਦਾ ਕੱਪੜਾ ਬਚਿਆ ਸੀ, ਜਾਣੀ ਉਹ ਸੂਟ ਦੋ ਕਮੀਜ਼ਾਂ ਦਾ ਕੱਪੜਾ ਸੀ, ਇੱਕ ਸਲਵਾਰ ਦਾ, ਅਤੇ ਇੱਕ ਕਮੀਜ਼ ਤਾਂ ਮੈਂ ਸਟਿਚ ਕਰਵਾ ਲਿਆ ਸੀ, ਇੱਕ ਕਮੀਜ਼ ਦਾ ਕੱਪੜਾ ਬਚ ਗਿਆ ਸੀ। ਫਿਰ ਉਹਦੇ ਆਪਾਂ ਯਾਨੀ ਕਿ ਕੱਟ ਕੇ ਇੱਦਾਂ ਬਾਬਾ ਜੀ ਦੇ ਵਸਤਰ ਬਣਾ ਲਏ ਸੀਗੇ। ਅਤੇ ਪਰ ਇਹਦੇ ਹੁਣ ਥੋੜ੍ਹੇ ਧਾਗੇ ਜਿਹੇ ਨਿਕਲਣ ਲੱਗ ਗਏ, ਤੋਂ ਮੈਂ ਸੋਚ ਰਹੀ ਹਾਂ ਵੀ ਲੇੜੀ ਮਾਰ ਲਾਂਗੇ। ਅਤੇ ਬਾਕੀ ਮੈਂ ਵਸਤਰ ਅੰਦਰ ਰੱਖ ਤੇ ਜੀ, ਆਹ ਰੱਖ ਰਹੀ ਹਾਂ ਮੈਂ ਗੁਟਕਾ ਸਾਹਿਬ ਅੰਦਰ, ਇੱਕ ਸਾਈਡ ਹੀ ਰੱਖ ਤੇ ਨੇ ਆਪਾਂ, ਉਹ ਵੀ ਤੁਹਾਨੂੰ ਦਿਖਾਵਾਂਗੇ, ਤੁਹਾਨੂੰ ਸ਼ੇਅਰ ਕਰਾਂਗੇ ਅੱਗੇ, ਸਾਰਾ ਜਿਹੜਾ ਕੰਪਲੀਟ ਹੋ ਗਿਆ ਸਾਰਾ ਦਿਖਾਵਾਂਗੇ। ਲਓ ਜੀ, ਉੱਪਰਲਾ ਵਸਤਰ ਮੈਂ ਉਤਾਰਤਾ, ਹੁਣ ਮੈਂ ਰੱਖ ਰਹੀ ਸੀ ਅੰਦਰ ਸੈਂਚੀ, ਅਤੇ ਮੈਂ ਕਿਹਾ ਵੀ ਚਲੋ ਪੋਥੀ ਸਾਹਿਬ ਵੀ ਅੰਦਰ ਰੱਖ ਦੇਵਾਂ। ਅਤੇ ਵੀ ਚਾਰ ਭਾਗ ਨੇ ਜੀ, ਸਭ ਤੋਂ ਚੌਥਾ ਭਾਗ ਜਿਹੜਾ ਉਹ ਆਪਾਂ ਨੀਚੇ ਰੱਖ ਦਿੰਦੇ ਹਾਂ, ਤੀਜਾ ਉਦੋਂ ਉੱਪਰ, ਦੂਸਰਾ ਉਦੋਂ ਉੱਪਰ, ਪਹਿਲਾ ਸਭ ਤੋਂ ਉੱਪਰ ਰੱਖਦੇ ਹਾਂ। ਸੋ ਇੱਦਾਂ ਹੀ ਆਪਾਂ ਲੜੀਵਾਰ ਰੱਖ ਲੈਂਦੇ ਹਾਂ। ਅਤੇ ਬਾਕੀ ਤੁਸੀਂ ਇਹਨਾਂ ਦੇ ਵਸਤਰ ਵੀ ਦੇਖੋ, ਬਹੁਤ ਸੋਹਣੇ ਨੇ, ਹੈ ਨਾ। ਇਹ ਵਸਤਰ ਜੀ ਆਪਾਂ ਨੂੰ ਨਾਲ ਹੀ ਦਿੱਤੇ ਸੀ ਉਹਨਾਂ ਨੇ, ਜਿਨ੍ਹਾਂ ਨੇ ਸੈਂਚੀਆਂ ਦੀ ਸੇਵਾ ਕੀਤੀ ਸੀ, ਪੋਥੀ ਸਾਹਿਬ ਜੀ ਨੇ ਸੇਵਾ ਕੀਤੀ ਸੀ, ਸੋ ਉਹਨਾਂ ਨੇ ਨਾਲ ਹੀ ਦਿੱਤੇ ਸੀਗੇ। ਅਤੇ ਇਹ ਮੈਂ ਮਤਲਬ ਕਿ ਹੁਣ ਇੱਦਾਂ ਹੀ ਇਹਦੇ ਉੱਪਰ ਫਿਰ ਬਾਅਦ 'ਚੋਂ ਮੈਂ ਵਾ ਵਸਤਰ ਜਿਹੜਾ ਲਾਲ ਰੰਗ ਦਾ ਰੁਮਾਲਾ ਸਾਹਿਬ ਦਾ ਤਿਆਰ ਕੀਤਾ ਉਹ ਪਾਤਾ ਸੀਗਾ, ਵੀ ਮਿੱਟੀ ਵਗੈਰਾ ਹੋਰ ਬਿਲਕੁਲ ਵੀ ਨਾ ਜਾਵੇ ਅੰਦਰ। ਅਤੇ ਆਹ ਜੀ ਅਰਮਾਨ ਨੂੰ ਮਿਲੇ ਸੀਗੇ ਇਨਾਮ, ਅਤੇ ਇਹ ਜਿਵੇਂ ਆਪਾਂ ਕਹਿੰਦੇ ਨੇ ਵੀ ਜੋ ਸੇਵਾ ਕਰਦੇ ਨੇ ਗੁਰਦੁਆਰਾ ਸਾਹਿਬ ਦੇ ਵਿੱਚ ਜਾਂ ਹੈ ਨਾ ਕਿਸੇ ਪ੍ਰੋਗਰਾਮ ਦੇ ਵਿੱਚ ਜਾਂ ਭਾਗ ਲੈਂਦੇ ਨੇ, ਤਾਂ ਉਦੋਂ ਇਹਨਾਂ ਦੇ ਉੱਪਰ ਨਾ ਓਟ ਬਣੀ ਹੋਈ ਹੈ, ਤਾਂ ਕਰਕੇ ਫਿਰ ਅਸੀਂ ਇੱਥੇ ਰੱਖੇ ਹੋਏ ਨੇ। ਅਤੇ ਇਹ ਹੁੰਦਾ ਵੀ ਚਾਹੇ ਹੈ ਨਾ ਚਾਹੇ ਕੋਈ ਕਿਸੇ ਵੀ ਚੀਜ਼ 'ਤੇ ਓਟ ਬਣੀ ਹੋਵੇ ਜਾਂ ਪੰਕਤੀ, gurbani ਦੀ ਕੋਈ ਪੰਕਤੀ ਲਿਖੀ ਹੋਵੇ, ਸੋ ਉਹਨਾਂ ਦਾ ਆਪਾਂ ਨੂੰ ਉੱਦਾਂ ਹੀ ਸਤਿਕਾਰ ਕਰਨਾ ਚਾਹੀਦਾ ਜਿਵੇਂ ਆਪਾਂ ਗੁਟਕਾ ਸਾਹਿਬ ਜਾਂ ਪੋਥੀ ਸਾਹਿਬ ਦਾ ਕਰਦੇ ਹਾਂ। ਅਤੇ ਲਓ ਜੀ, ਮੈਂ ਮਤਲਬ ਕਿ ਆਹ ਵੀ ਤੁਸੀਂ ਦੇਖ ਸਕਦੇ ਹੋ, ਇਹਦੇ ਉੱਤੇ ਵੀ ਬਾਬਾ ਜੀ ਦੀ ਫੋਟੋ ਬਣੀ ਹੋਈ ਹੈ, ਗੁਰੂ ਨਾਨਕ ਦੇਵ ਜੀ ਮਹਾਰਾਜ ਪਹਿਲੇ ਪਾਤਸ਼ਾਹ ਦੀ, ਅਤੇ ਦੂਸਰੀ ਸਾਈਡ ਗੁਰੂ ਗ੍ਰੰਥ ਸਾਹਿਬ ਜੀ ਦੀ। ਆਹ ਜੀ ਓਟ ਅਰਮਾਨ ਨੇ ਬਣਾਈ ਸੀ ਛੋਟੇ ਹੁੰਦੇ, ਅਤੇ ਉਦੋਂ ਦੇ ਅਸੀਂ ਇੱਦਾਂ ਹੀ ਰੱਖੇ ਹੋਏ ਨੇ, ਵੀ ਐਂ ਹੁੰਦਾ ਵੀ ਜੇ ਬਾਹਰ ਰੱਖਾਂਗੇ ਹੈ ਨਾ ਅਤੇ ਵੀ ਗੰਦੇ ਮੰਦੇ ਹੱਥ ਲੱਗਣਗੇ, ਸੋ ਤਾਂ ਕਰਕੇ ਆਪਾਂ ਗੁਟਕਾ ਸਾਹਿਬ ਦੇ ਕੋਲ ਹੀ ਰੱਖੇ ਹੋਏ ਨੇ। ਅਤੇ ਲਓ ਜੀ, ਇੱਥੇ ਹੁਣ ਮੈਂ ਕਰ ਰਹੀ ਸੀ ਨੀਚੇ ਵਾਲੇ ਖਾਨੇ ਦੀ ਸਫਾਈ, ਅਤੇ ਡੱਬੀ ਵਗੈਰਾ ਜਾਂ ਹੈ ਨਾ ਜਿਹੜੇ ਵੀ ਸਮਾਨ ਸੀ ਉਹ ਕੱਢ ਕੇ ਚੰਗੀ ਤਰ੍ਹਾਂ ਆਪਾਂ ਥੱਲੇ ਵਾਲਾ ਹਿੱਸਾ ਵੀ ਸਾਫ਼ ਕਰਤਾ ਸੀਗਾ। ਅਤੇ ਲਓ ਜੀ, ਇੱਥੇ ਹੁਣ ਮੈਂ ਉੱਪਰਲਾ ਜਿਹੜਾ ਹੈਗਾ ਸਾ ਚੰਗੀ ਤਰ੍ਹਾਂ ਝਾੜ ਝੜੀਆ ਕਰ ਰਹੀ ਹੈਗੀ, ਕਿਉਂਕਿ ਇੱਥੇ ਆਪਾਂ ਕੁਛ ਫੋਟੋਆਂ ਰੱਖਣੀਆਂ ਨੇ, ਅਤੇ ਬਾਕੀ ਜੋਤ ਜਾਂ ਹੈ ਨਾ ਧੂਫ ਲਾਉਣ ਵਾਸਤੇ ਜਿਹੜਾ ਛੋਟਾ ਜਿਹਾ ਸਟੈਂਡ ਜਾਂ ਉਹ ਸਾਰਾ ਕੁਛ ਉੱਪਰ ਰੱਖਣਾ ਹੁੰਦਾ ਆਪਾਂ। ਲਓ ਜੀ, ਇੱਕ ਫੋਟੋ ਆਪਾਂ ਦੀਵਾਰ 'ਤੇ ਲਗਾਤੀ, ਤੁਸੀਂ ਦੇਖ ਸਕਦੇ ਹੋ ਸਾਹਮਣੇ, ਪਹਿਲਾਂ ਇਹ ਨਹੀਂ ਲਗਾਈ ਹੋਈ ਸੀ। ਆਹ ਤੁਸੀਂ ਦੇਖ ਸਕਦੇ ਜੀ ਆਪਾਂ ਸੈਟਿੰਗ ਜਿਹੜੀ ਕੀਤੀ ਆ ਦਸਵੇਂ ਪਾਤਸ਼ਾਹੀ ਦੀ ਫੋਟੋ, ਅਤੇ ਇੱਕ ਆਹ ਵਾਲੀ ਫੋਟੋ ਇਹ ਆਪਾਂ ਦੀਵਾਰ 'ਤੇ ਲਗਾਤੀ, ਵੱਡੀ ਫੋਟੋ ਆ ਗਈ, ਅਤੇ ਇੱਕ ਇਹ ਛੋਟੀ ਵਾਲੀ ਫੋਟੋ ਆ। ਅਤੇ ਦੂਸਰੀ ਜਿਹੜੀ ਫੋਟੋ ਸਾਹਮਣੇ ਦੇਖ ਸਕਦੇ ਹੋ, ਉਹ ਜੀ ਪਹਿਲਾਂ ਵੀ ਬਾਹਰ ਹੀ ਆਪਾਂ ਰੱਖੀ ਹੋਈ ਸੀ, ਅਤੇ ਆਹ ਬਾਬਾ ਦੀਪ ਸਿੰਘ ਦੀ ਫੋਟੋ ਹੈ ਜੀ ਤੇ ਬਾਕੀ ਉੱਪਰ ਆ ਗਿਆ ਜੋਤ ਧੂਪ ਦਾ ਸਮਾਨ। ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਨੀਚੇ ਵੀ, ਨੀਚੇ ਆਪਾਂ ਕਿੱਦਾਂ ਦਾ ਸਾਰੀ ਸੈਟਿੰਗ ਕੀਤੀ ਆ। ਤੇ ਆਹ ਦੇਖ ਸਕਦੇ ਹੋ ਜੀ, ਜਿਹੜੇ ਰੈੱਡ ਕਲਰ ਦੇ ਵਸਤਰ ਨੇ ਉਹਨਾਂ ਦੇ ਨੀਚੇ ਪੋਥੀ ਸਾਹਿਬ ਨੇ, ਇੱਧਰ ਗੁਟਕਾ ਸਾਹਿਬ ਆ ਗਏ, ਨੀਚੇ ਆ ਗਿਆ ਜੀ ਜੋਤ ਧੂਪ ਦਾ ਸਮਾਨ ਆ ਗਿਆ, ਇਤਿਹਾਸਿਕ ਕਿਤਾਬਾਂ ਆ ਗਈਆਂ ਜਿਹੜੀਆਂ ਹਨਾ ਆਪਣੇ ਸਿੱਖ ਧਰਮ ਦੇ ਬਾਰੇ ਜਿਹਦੇ ਵਿੱਚ ਨੌਲੇਜ ਦਿੱਤੀ ਹੋਈ ਉਹ ਕਿਤਾਬਾਂ ਨੇ। ਸੋ ਲਓ ਜੀ, ਮੇਰਾ ਉਹ ਕੰਮ ਵੀ ਕੰਪਲੀਟ ਹੋ ਗਿਆ। ਹੁਣ ਇੱਥੇ ਮੈਂ ਲੱਗ ਗਈ ਹਾਂ ਕੱਪੜਿਆਂ ਦਾ ਤਹਿ ਮਾਰਨ ਤੇ ਮੈਂ ਕਿਹਾ ਵੀ ਚਲੋ ਪਹਿਲਾਂ ਕੱਪੜਿਆਂ ਤਹਿ ਲਗਾ ਦਾਂ, ਫਿਰ ਉਸ ਤੋਂ ਬਾਅਦ ਡੱਬੇ ਧੋਣੇ ਆ ਜੀ। ਬਾਕੀ ਇੱਥੇ ਅਰਮਾਨ ਖੜ੍ਹਾ ਸੀਗਾ, ਅਰਮਾਨ ਦੇ ਡੈਡੀ ਵੀ ਖੜ੍ਹੇ ਸੀ, ਉਹਨਾਂ ਨਾਲ ਮੈਂ ਗੱਲ ਕਰ ਰਹੀ ਸੀਗੀ ਤੇ ਅਰਮਾਨ ਦੇ ਇੱਕ ਤਾਂ ਸਕੂਲ ਬਾਰੇ ਗੱਲ ਕਰ ਰਹੇ ਸੀਗੇ ਤੇ ਬਾਕੀ ਇਹ ਇਹਦਾ ਦੋਸਤ ਟਿਊਸ਼ਨ ਲੱਗਿਆ ਉਹਦੇ ਬਾਰੇ ਗੱਲ ਕਰ ਰਿਹਾ ਸੀਗਾ ਤੇ ਬਾਕੀ ਜੀ ਮੋਟਰਸਾਈਕਲ ਦੇ ਬਾਰੇ ਆਪਾਂ ਗੱਲ ਕਰ ਰਹੇ ਸੀਗੇ ਇੱਥੇ। ਸੋ ਇੱਦਾਂ ਗੱਲਾਂ ਕਰਦੇ ਕਰਦੇ ਨਾਲ ਨਾਲ ਮੈਂ ਕਿਹਾ ਚਲੋ ਮੈਂ ਤੈਅ ਲਗਾ ਲਾਂ ਤੇ ਇੱਥੇ ਮੈਂ ਅਰਮਾਨ ਖੜ੍ਹਾ ਸੀ, ਉਹਦੇ ਨਾਲ ਗੱਲਾਂ ਕਰ ਰਹੀ ਸੀਗੀ ਤੇ ਉਹ ਵੀਡੀਓ ਦੇ ਸਾਹਮਣੇ ਤਾਂ ਆਉਂਦਾ ਨਹੀਂ, ਮੈਂ ਉਹਨੂੰ ਕਹੂੰਗੀ ਵੀ ਸਾਹਮਣੇ ਆ ਜਾ ਤਾਂ ਕਹੂਗਾ ਨਹੀਂ ਮੈਂ ਇੱਥੇ ਹੀ ਠੀਕ ਹਾਂ, ਥੋੜ੍ਹਾ ਸੰਗਦਾ ਜਿਹਾ ਕਰਕੇ ਜੀ। ਤੇ ਲਓ ਜੀ, ਇੱਥੇ ਮੇਰੇ ਕੱਪੜਿਆਂ ਦੀ ਤੈਅ ਵੀ ਸਾਰੀ ਲੱਗ ਗਈ ਆ ਤੇ ਸਾਰਿਆਂ ਦੀ ਤੈਅ ਲਗਾਤੀ ਆ ਮੈਂ ਤੇ ਰੁਮਾਲ ਵਗੈਰਾ ਦੀ ਵੀ ਤੈਅ ਲਗਾਤੀ। ਤੇ ਆਹ ਅਰਮਾਨ ਦਾ ਦੁਪੱਟਾ ਜੀ ਸਿਰ 'ਤੇ ਬੰਨ੍ਹਣ ਲਈ ਘਰੇ ਬੰਨ੍ਹਦਾ ਉਹਨੂੰ। ਤੇ ਲਓ ਜੀ, ਇੱਥੇ ਹੁਣ ਮੈਂ ਲੱਗ ਗਈ ਹਾਂ ਡੱਬੇ ਧੋਣ ਤੇ ਡੱਬੇ ਮੈਂ ਬਾਹਰ ਹੀ ਕੱਢ ਲਏ ਸੀ ਤੇ ਕਿਉਂਕਿ ਅੰਦਰ ਗਰਮੀ ਬਹੁਤ ਜ਼ਿਆਦਾ, ਗਰਮੈਸ਼ ਬਹੁਤ ਜ਼ਿਆਦਾ ਹੋਈ ਪਈ ਆ, ਮੈਂ ਕਿਹਾ ਚਲੋ ਬਾਹਰ ਬਹਿ ਕੇ ਧੋ ਲੈਂਦੇ ਹਾਂ। ਤੇ ਬਾਕੀ ਜਿਹੜੀ ਇਹ ਜਗ੍ਹਾ ਆਪਾਂ ਤਿਆਰ ਕਰਾਈ ਹੈ ਜੀ, ਜਿਹਨੇ ਫਰਸ਼ ਜਿਹਾ ਛੋਟਾ ਜਿਹਾ, ਇਹਦਾ ਮੈਨੂੰ ਬਹੁਤ ਸੁੱਖ ਆ। ਹੁਣ ਜਿਵੇਂ ਹੁਣ ਕੋਈ ਕੱਪੜੇ ਵਗੈਰਾ ਧੋਣੇ ਆ ਹੱਥ ਨਾਲ ਤਾਂ ਇੱਥੇ ਬਹਿ ਕੇ ਧੋ ਲੈਂਦੀ ਹਾਂ, ਵੱਡੇ ਭਾਂਡੇ ਡੱਬੇ ਇੱਥੇ ਬਹਿ ਕੇ ਧੋ ਲੈਂਦੇ ਹਾਂ। ਅੰਦਰ ਨਹੀਂ ਤਾਂ ਗਰਮੀ ਦੇ ਵਿੱਚ ਫਿਰ ਬਹੁਤ ਜ਼ਿਆਦਾ ਔਖਾ ਹੁੰਦਾ ਸੀ। ਬਾਕੀ ਜਿਹੜੇ ਡੱਬਿਆਂ ਦੇ ਵਿੱਚ ਜੀ ਆਪਣਾ ਰਾਸ਼ਨ ਪਿਆ ਗਾ ਉਹ ਤਾਂ ਮੈਂ ਬੰਦ ਦੇ ਬੰਦ ਹੀ ਧੋਤੇ ਆ ਵੀ ਉਹਨਾਂ ਨੂੰ ਖੋਲ੍ਹਿਆ ਨਹੀਂ ਵੀ ਫਿਰ ਪਾਣੀ ਨਾ ਵਿੱਚ ਚਲੇ ਜਾਵੇ। ਜਿਹੜੇ ਡੱਬੇ ਆਪਣੇ ਖਾਲੀ ਹੋ ਚੁੱਕੇ ਨੇ ਉਹਨਾਂ ਨੂੰ ਚੰਗੀ ਤਰ੍ਹਾਂ ਖੋਲ੍ਹ ਕੇ ਚੰਗੀ ਤਰ੍ਹਾਂ ਆਪਾਂ ਸਾਫ਼ ਕਰ ਲਿਆ। ਅਤੇ ਜਿਹੜੇ ਰਾਸ਼ਨ ਵਾਲੇ ਆ ਜੀ ਉਹ ਤਾਂ ਮੈਂ ਉੱਪਰੋਂ ਉੱਪਰੋਂ ਧੋਤੇ ਵੀ ਚਲੋ ਉੱਪਰੋਂ ਚੰਗੀ ਤਰ੍ਹਾਂ ਉਹਨਾਂ ਦੀ ਹੋਰ ਸਫਾਈ ਹੋ ਜੂਗੀ। ਅਤੇ ਥੋੜ੍ਹੇ ਟਾਈਮ ਬਾਅਦ ਹੈ ਨਾ ਆਪਾਂ ਨੂੰ ਬਰੱਸ਼ ਦੇ ਨਾਲ ਸਾਬਣ ਮਾਰ ਕੇ ਧੋਣੇ ਪੈਂਦੇ ਕਿਉਂਕਿ ਫਿਰ ਵੀ ਕਿਤੇ ਨਾ ਕਿਤੇ ਥੰਧਿਆਈ ਜਿਹੀ ਲੱਗ ਹੀ ਜਾਂਦੀ ਹੈ ਇਹਨਾਂ ਨੂੰ, ਸੋ ਮੈਲ ਜਿਹੀ ਜੰਮ ਜਾਂਦੀ ਤਾਂ ਕਰਕੇ। ਅਤੇ ਬਾਕੀ ਮੈਂ ਇਹਨਾਂ ਨੂੰ ਜਿਹੜੇ ਰਾਸ਼ਨ ਜਿਨ੍ਹਾਂ ਦੇ ਵਿੱਚ ਹੈਗਾ ਡੱਬਿਆਂ ਨੂੰ, ਇਹਨਾਂ ਨੂੰ ਜੀ ਸਾਬਣ ਲਾ ਕੇ ਬਾਹਰ ਹੀ ਰੱਖ ਲਿਆ ਕਿਉਂਕਿ ਬੱਠਲ ਦੇ ਵਿੱਚ ਪਾਣੀ ਭਰਿਆ ਹੋਇਆ, ਫਿਰ ਜੇ ਬਾਈ ਚਾਂਸ ਡੱਬਾ ਵੀ ਟੇਢਾ ਹੋ ਜੇ ਫਿਰ ਪਾਣੀ ਪੈਣ ਦਾ ਡਰ ਰਹਿੰਦਾ, ਸਾਰਾ ਸਮਾਨ ਵੀ ਖਰਾਬ ਹੋ। ਸੋ ਤਾਂ ਕਰਕੇ ਇਹਨਾਂ ਨੂੰ ਬਾਹਰ ਹੀ ਰੱਖ ਲਿਆ, ਬਾਹਰ ਹੀ ਇਹਨਾਂ ਦੇ ਉੱਤੇ ਪਾਣੀ ਮਾਰਤਾ ਸੀ ਮੈਂ। ਅਤੇ ਚੀਨੀ ਵਾਲਾ ਡੱਬਾ ਵੀ ਜੀ ਮੈਂ ਬਾਹਰ ਹੀ ਧੋ ਲਿਆ ਸੀ। ਬਾਕੀ ਹੋਰ ਜਿਹੜੇ ਇੱਕ ਦੋ ਡੱਬੇ ਖਾਲੀ ਸੀ ਜਿਨ੍ਹਾਂ 'ਚ ਆਪਾਂ ਪਾਉਣੀਆਂ ਸੀ ਦਾਲਾਂ ਵਗੈਰਾ, ਉਹ ਫਿਰ ਐਂ ਹੁੰਦਾ ਵੀ ਕਈ ਵਾਰੀ ਹੈ ਨਾ ਆਪਾਂ ਕਈ ਵਾਰੀ ਉਹਦੇ ਵਿੱਚ ਹੋਰ ਚੀਜ਼ ਪਾਈ ਹੁੰਦੀ ਹੈ ਪਹਿਲਾਂ, ਅਤੇ ਜਦੋਂ ਆਪਾਂ ਦੁਬਾਰਾ ਕੋਈ ਚੇਂਜ ਕਰਕੇ ਚੀਜ਼ ਪਾ ਦਿੰਦੇ ਹਾਂ ਫਿਰ ਉਹ ਸਮੈਲ ਜਿਹੀ ਦੂਸਰੀ ਚੀਜ਼ ਦੇ ਵਿੱਚ ਆਉਣ ਲੱਗ ਜਾਂਦੀ ਆ। ਸੋ ਤਾਂ ਕਰਕੇ ਮੈਂ ਕਿਹਾ ਵੀ ਚੰਗੀ ਤਰ੍ਹਾਂ ਖੋਲ੍ਹ ਕੇ ਧੋ ਕੇ ਸੁਕਾ ਲੈਂਦੇ ਹਾਂ ਅਤੇ ਵੀ ਨਾਲੇ ਫਿਰ ਚੀਜ਼ ਹੈ ਨਾ ਖਰਾਬ ਨਹੀਂ ਹੁੰਦੀ ਛੇਤੀ।
ਅਤੇ ਬਾਕੀ ਇੱਥੇ ਇੱਕ ਵਾਰੀ ਮੈਂ ਇਹਨਾਂ ਨੂੰ ਚੰਗੀ ਤਰ੍ਹਾਂ ਪਾਣੀ ਕੱਢਤਾ ਸੀ ਸਾਬਣ ਵਾਲਾ, ਫਿਰ ਮੈਂ ਇੱਕ ਵਾਰੀ ਫਿਰ ਬੱਠਲ ਧੋ ਕੇ ਭਰ ਲਿਆ ਸੀ ਦੁਬਾਰਾ, ਫਿਰ ਇਹਨਾਂ ਤੋਂ ਜਿਹੜਾ ਪਾਣੀ ਇੱਕ ਵਾਰੀ ਮਾਰਤਾ ਸੀਗਾ ਚੰਗੀ ਤਰ੍ਹਾਂ। ਅਤੇ ਲਓ ਜੀ, ਤੁਸੀਂ ਦੇਖ ਸਕਦੇ ਹੋ ਬਸ ਤਕਰੀਬਨ ਤਕਰੀਬਨ ਵੱਡੇ ਡੱਬੇ ਮੇਰੇ ਧੋਤੇ ਗਏ ਨੇ। ਅਤੇ ਜਿਨ੍ਹਾਂ 'ਤੇ ਮੈਨੂੰ ਲੱਗਦਾ ਸੀ ਵੀ ਹਾਲੇ ਥੋੜ੍ਹਾ ਜਿਹਾ ਲੱਗਿਆ ਹੋਇਆ ਧੰਦਿਆਈ ਜੀ, ਅਤੇ ਫਿਰ ਉਹਨਾਂ 'ਤੇ ਬਰੱਸ਼ ਦੁਬਾਰਾ ਮਾਰ ਦਿੰਦੀ ਸੀਗੀ। ਅਤੇ ਵੈਸੇ ਡੱਬੇ ਤਾਂ ਪਹਿਲਾਂ ਜੀ ਬਹੁਤ ਸੀ ਅਤੇ ਕੁਛ ਡੱਬੇ ਆਪਣੇ ਖਰਾਬ ਹੋ ਗਏ, ਕਿਉਂਕਿ ਤੁਹਾਨੂੰ ਪਤਾ ਪਲਾਸਟਿਕ ਦੇ ਡੱਬੇ ਹਨ, ਟੁੱਟ ਜਾਂਦੇ ਆ, ਖਰਾਬ ਹੋ ਜਾਂਦੇ ਨੇ। ਸੋ ਹੁਣ ਆਪਾਂ ਅੱਗੇ ਜਾ ਕੇ ਦੀਵਾਲੀ ਵੇਲੇ ਡੱਬੇ ਥੋੜ੍ਹੇ ਜਿਹੇ ਹੋਰ ਮੰਗਾਵਾਂਗੇ। ਜਿਹੜੀ ਆਹ ਡੱਬੀ ਹੈ ਜੀ ਜੀ ਇਹ ਕਾਲੀ ਮਿਰਚਾਂ ਵਾਲੀ ਸੀ, ਪਹਿਲਾਂ ਮੈਨੂੰ ਲੱਗਿਆ ਇਹਦੇ ਵਿੱਚ ਮਿਰਚਾਂ ਹੈਗੀਆਂ ਨੇ, ਪਰ ਇਹ ਖਾਲੀ ਸੀ ਅਤੇ ਫਿਰ ਮੈਂ ਧੋ ਲਿਆ ਸੀ ਇਹਨੂੰ। ਮੈਂ ਕਿਹਾ ਵੀ ਚਲੋ ਪੀਸ ਕੇ ਇਹਦੇ ਵਿੱਚ ਹੋਰ ਮਿਰਚਾਂ ਪਾ ਲਾਂਗੇ, ਜਿਵੇਂ ਦਹੀਂ ਵਗੈਰਾ ਦੇ ਵਿੱਚ ਪਾਉਣ ਨੂੰ ਕੰਮ ਆਉਂਦੀਆਂ ਨਾ, ਕਾਲੀਆਂ ਮਿਰਚਾਂ ਚੰਗੀਆਂ ਲੱਗਦੀਆਂ ਨੇ, ਸੋ ਤਾਂ ਕਰਕੇ। ਅਤੇ ਲਓ ਜੀ, ਇੱਥੇ ਮੇਰੇ ਤਕਰੀਬਨ ਤਕਰੀਬਨ ਡੱਬੇ ਵੀ ਸਾਰੇ ਇੱਕ ਵਾਰੀ ਪਾਣੀ ਨਹੀਂ ਸਾਰਿਆਂ 'ਤੇ ਮਾਰਤਾ। ਲਓ ਜੀ, ਮੈਂ ਬੱਠਲ ਦਾ ਪਾਣੀ ਵੀ ਡੋਲ੍ਹ ਕੇ ਦੁਬਾਰਾ ਪਾਣੀ ਹੋਰ ਭਰ ਲਿਆ ਧੋ ਕੇ। ਅਤੇ ਜਿਹੜੇ ਅਰਮਾਨ ਨੂੰ ਮੈਂ ਕਹਿ ਤਾ ਸੀ, ਮੈਂ ਕਿਹਾ ਇੱਥੇ ਮੇਰੇ ਕੋਲ ਮੰਜੀ ਡਾਹ ਦੇ, ਕਿਉਂਕਿ ਮੰਜੀ 'ਤੇ ਮੈਂ ਧੋ ਧੋ ਕੇ ਮੁੱਦੇ ਮਾਰਤੇ ਸੀਗੇ ਜੀ। ਜੇ ਹੁਣ ਇੱਥੇ ਰੱਖ ਦਿੰਦੀ ਫਿਰ ਇੱਥੇ ਇਹਨਾਂ ਨੇ ਸੁੱਕਣਾ ਨਹੀਂ ਸੀ ਅਤੇ ਆਪਾਂ ਪਾਉਣਾ ਰਾਸ਼ਨ, ਤਾਂ ਕਰਕੇ ਫਿਰ ਮੈਨੂੰ ਜਲਦੀ ਸੁੱਕੇ ਹੋਏ ਚਾਹੀਦੇ ਸੀ ਡੱਬੇ। ਅਤੇ ਇੱਥੇ ਮੈਂ ਅਰਮਾਨ ਨਾਲ ਗੱਲ ਕਰ ਰਹੀ ਸੀ, ਉਹਨੂੰ ਹੱਸ ਰਹੀ ਸੀਗੀ ਮੈਂ। ਅਤੇ ਬਾਕੀ ਲਓ ਜੀ, ਇੱਥੇ ਮੇਰੇ ਡੱਬੇ ਵੀ ਤਕਰੀਬਨ ਛੇਤੀ ਛੇਤੀ ਮੈਂ ਧੋ ਲਏ ਆ। ਥੋੜ੍ਹੀ ਜਿਹੀ ਮੈਂ ਵੀਡੀਓ ਦੀ ਸਪੀਡ ਵਧਾਤੀ ਸੀ, ਕਿਉਂਕਿ ਵੀਡੀਓ ਫਿਰ ਬਹੁਤ ਜ਼ਿਆਦਾ ਵੱਡੀ ਹੋ ਜਾਂਦੀ। ਅਤੇ ਲਓ ਜੀ, ਇੱਥੇ ਮੈਂ ਰਹਿ ਗਏ ਇੱਕ ਦੋ ਡੱਬੀਆਂ ਰਹਿ ਗਈਆਂ। ਆਹ ਜਿਹੜਾ ਮੂਹਰੇ ਪਿਆ ਡੱਬਾ ਜੀ ਅਰਮਾਨ ਦਾ ਪੀਨਟ ਬਟਰ ਵਾਲਾ ਗਾ, ਆਹ ਵਾਲਾ ਚੱਕਿਆ ਸੀ ਹੁਣ ਮੈਂ। ਲਓ ਜੀ, ਇੱਦਾਂ ਮੈਂ ਮੂਧੇ ਮਾਰਤੇ ਨੇ ਧੋ ਕੇ। ਜਿਹੜੇ ਰਾਸ਼ਨ ਵਾਲੇ ਡੱਬੇ ਨੇ, ਜਿਨ੍ਹਾਂ ਵਿੱਚ ਸਮਾਨ ਪਿਆ, ਚਾਹੇ ਥੋੜ੍ਹਾ ਪਿਆ ਚਾਹੇ ਬਾਹਲਾ ਪਿਆ, ਉਹ ਆਪਾਂ ਢੱਕਣ ਸਣੇ ਰੱਖੇ ਹੋਏ ਨੇ। ਅਤੇ ਦਾਲਾਂ ਵੀ ਮੈਂ ਤਿੰਨ ਹੀ ਮੰਗਾਈਆਂ ਜੀ। ਲਓ ਜੀ, ਹੁਣ ਮੈਂ ਆ ਗਈ ਅੰਦਰ ਕਮਰੇ ਦੇ ਵਿੱਚ, ਕਿਉਂਕਿ ਬਾਹਰ ਗਰਮੀ ਬਹੁਤ ਜ਼ਿਆਦਾ ਸੀ। ਮੈਂ ਕਿਹਾ ਚਲੋ ਨਾਲੇ ਇੱਥੇ ਬਹਿ ਕੇ ਵੀਡੀਓ ਬਣਾ ਲੈਂਦੇ, ਇੱਥੇ ਬਹਿ ਕੇ ਮੈਂ ਕਿਹਾ ਚਲੋ ਨਾਲੇ ਵੀ ਮੈਂ ਵੀ ਰਾਸ਼ਨ ਪਾ ਲੈਂਦੀ ਹਾਂ ਡੱਬਿਆਂ ਦੇ ਵਿੱਚ। ਇਹ ਮੈਂ ਦੇਖ ਰਹੀ ਸੀ, ਮੈਂ ਕਿਹਾ ਵੀ ਇਹ ਕਿੰਨੇ ਇਹਦਾ ਹੈਗਾ weight, ਮੈਨੂੰ ਲੱਗ ਰਿਹਾ ਸੀ ਦੋ ਲੀਟਰ, ਪਰ ਮੰਮੀ ਕਹਿੰਦੇ ਦੋ ਲੀਟਰ ਨਹੀਂ ਹੈਗਾ, ਵੀ ਪੌਣੇ ਕੁ ਦੋ ਲੀਟਰ ਦੀ ਹੋਊ। ਅਤੇ ਉਹੀ ਗੱਲ ਨਿਕਲੀ ਜੀ, ਇੱਕ ਕਿੱਲੋ ਸੱਤ ਸੌ ਪੰਜਾਹ ਗ੍ਰਾਮ ਦੀ ਸੀਗੀ ਇਹ। ਵੈਸੇ ਤਾਂ ਜੀ ਘਰ ਦਾ ਤੇਲ ਘਰ ਦਾ ਹੀ ਹੁੰਦਾ, ਪਰ ਮਜਬੂਰੀ ਆ ਹੈ ਨਾ, ਅਤੇ ਵੀ ਆਪਾਂ ਆਪਦੇ ਘਰ ਦੀ ਸਰ੍ਹੋਂ ਤਾਂ ਨਹੀਂ ਆਪਾਂ ਬੀਜਦੇ। ਅਤੇ ਇਹਦਾ ਲਿਫਾਫੇ ਦੇ ਵਿੱਚ ਮੈਂ ਦੇਖ ਰਹੀ ਸੀ ਕੀ ਆ, ਉਹਦੇ ਵਿੱਚ ਸੀਗਾ ਜੀ ਰਿਫਾਇੰਡ, ਆਹ ਹੈਗੀ ਚੀਨੀ ਅਤੇ ਆਹ ਸ਼ੈਂਪੂ ਦੀਆਂ ਪੁੜੀਆਂ। ਇਹ ਅਰਮਾਨ ਨੂੰ ਮੈਂ ਕਹਿ ਤਾ ਸੀ, ਮੈਂ ਕਿਹਾ ਇਹਨੂੰ ਫੋਲਡ ਕਰਕੇ ਡਰੋਅ ਦੇ ਵਿੱਚ ਰੱਖ ਦੇ। ਆਹ ਸੀਗੀ ਜੀ ਸਬਜ਼ੀ ਵਾਲੇ ਪਕੌੜੇ ਅਤੇ ਆਹ ਮੂੰਗੀ ਦੀ ਦਾਲ ਆ, ਅਤੇ ਮੈਂ ਇਹਨੂੰ ਖੋਲ੍ਹ ਕੇ ਫਿਰ ਇਹਨੂੰ ਫਟਾਫਟ ਡੱਬੇ ਦੇ ਵਿੱਚ ਪਾ ਤਾ। ਇਹ ਆਪਾਂ ਕਿੱਲੋ ਕੁ ਮੰਗਾਈ ਆ, ਜ਼ਿਆਦਾ ਆਪਾਂ ਦਾਲਾਂ ਨਹੀਂ ਮੰਗਾਈਆਂ ਜੀ, ਕਿਉਂਕਿ ਫਿਰ ਕੀੜਾ ਪੈ ਜਾਂਦਾ ਹੈ ਨਾ, ਢੋਰਾ ਜਿਹਨੂੰ ਆਪਾਂ ਕਹਿੰਦੇ ਹਾਂ ਵੀ ਦਾਲ ਦੇ ਵਿੱਚ, ਫਿਰ ਉਹ ਖਰਾਬ ਹੋ ਜਾਂਦੀ ਆ। ਲਓ ਜੀ, ਆਹ ਰਾਜਮਾਂਹ ਨੇ। ਰਾਜਮਾਂਹ ਇੱਥੇ ਮੰਮੀ ਨੂੰ ਮੈਂ ਕਹਿ ਰਹੀ ਸੀ, ਮੈਂ ਕਿਹਾ ਇਹ ਤਾਂ ਦੂਸਰੇ ਲਾਲ ਜਿਹੇ ਰਾਜਮਾਂਹ ਨੇ, ਚਿਤਲੇ ਨਹੀਂ ਹੈਗੇ, ਅਤੇ ਮੰਮੀ ਕਹਿੰਦੇ ਕਾਲੇ ਜਿਹੇ ਬਣਦੇ ਆ ਥੋੜ੍ਹੇ। ਅਤੇ ਲਓ ਜੀ, ਇਹ ਹੈਗੀ ਚਾਹ ਪੱਤੀ। ਚਾਹ ਪੱਤੀ ਦਾ ਇਹ ਪਾਈਆ ਦਾ ਪੈਕੇਟ ਆ, ਚਾਰ ਪੈਕੇਟ ਨੇ, ਇੱਕ ਕਿੱਲੋ ਚਾਹ ਪੱਤੀ ਲਿਆਂਦੀ ਆ। ਬਾਕੀ ਆਪਣੇ ਬਰੱਸ਼ ਹੋ ਗਏ, ਆਹ ਦੇਸੀ ਘਿਓ ਜੀ ਜੋਤ ਲਾਉਣ ਵਾਸਤੇ।
ਇਹ ਹੈ ਜੀ ਫਰਨਾਇਲ, ਅਤੇ ਜਿਵੇਂ ਆਪਾਂ ਫਰਸ਼ ਪੋਚਾ ਲਾਉਣਾ ਜਾਂ ਫਰਸ਼ ਪਸ਼ੂ ਥੱਲੇ ਧੋਣੀ ਆ। ਆਹ ਚਿੱਟੇ ਛੋਲੇ ਨੇ ਜੀ, ਅਤੇ ਇਹ ਵੀ ਮੈਂ ਇਹਦੇ ਵਿੱਚ ਪਾ ਲਏ ਸੀਗੇ ਡੱਬੇ ਦੇ ਵਿੱਚ। ਆਹ ਨੇ ਜੀ ਚੌਲ, ਅਤੇ ਚੌਲ ਦਾ ਚੌਲ ਯਾਨੀ ਕਿ ਮੈਨੂੰ ਲੱਗਿਆ ਦੋ ਕਿੱਲੋ ਨੇ, ਪਰ ਵੱਧ ਲੱਗ ਵੱਧ ਨੇ, ਦੋ ਕਿੱਲੋ ਡੱਬੇ ਦੇ ਵਿੱਚ ਆਏ ਨਹੀਂ। ਫਿਰ ਮੈਂ ਰਬੜ ਚੜ੍ਹਾ ਕੇ ਇਹਨੂੰ ਰੱਖਤਾ ਸੀ। ਮੈਂ ਕਿਹਾ ਜਿਹੜਾ ਦੂਜਾ ਵੱਡਾ ਢੋਲ ਆ ਵੀ ਉਹ 'ਚ ਰੱਖ ਦਾਂਗੇ, ਜਦੋਂ ਡੱਬੇ 'ਚੋਂ ਖਤਮ ਹੋਣਗੇ ਫਿਰ ਫਿਰ ਪਾ ਲਵਾਂਗੇ। ਆਹ ਜੀ ਸਰਫ ਦੇ ਪੈਕਟ ਨੇ, ਇੱਕ ਸਰਫ ਐਕਸਲ, ਇੱਕ ਵੀਲ ਸੀ, ਸੌਰੀ ਟਾਈਡ ਦਾ ਗਾ, ਇਹ ਮਿਕਸ ਕਰ ਲਾਂਗੇ ਆਪਾਂ। ਸਾਬਣਾਂ ਹੋ ਗਈਆਂ ਨਹਾਉਣ ਵਾਲੀਆਂ, ਵਿਮ ਦੀਆਂ ਟਿੱਕੀਆਂ ਹੋ ਗਈਆਂ ਜੀ। ਆਹ ਆਪਣੀ ਕੱਪੜੇ ਧੋਣ ਵਾਲੀ ਸਾਬਣ ਹੋ ਗਈ ਵੀ ਹੱਥ ਨਾਲ ਕੱਪੜੇ ਧੋਣੇ ਆ। ਜੀਰਾ ਵਗੈਰਾ ਹੋ ਗਿਆ ਜਿਸ ਘਰ ਦਾ ਸਾਰਾ ਸਮਾਨ ਜਿਹੜਾ ਨੂਣ ਮਿਰਚ ਹਲਦੀ ਵਗੈਰਾ ਹੈ ਨਾ। ਅਤੇ ਆਹ ਅਰਾਰੋਟ ਦਾ ਡੱਬਾ ਜਿਹਾ, ਸੌਰੀ ਅਰਾਰੋਟ ਦਾ ਲਿਫਾਫਾ ਸੀ ਜੀ, ਇਹ ਪਾਟ ਗਿਆ ਸੀ ਅਤੇ ਮੈਂ ਚੜ੍ਹਾਤੀ ਹੈ ਰਬੜ।
ਹਾਂਜੀ, ਅੱਜ ਤੁਹਾਡੇ ਨਾਲ ਆਪਾਂ ਇੱਕ ਹੋਰ ਸਟੋਰੀ ਸ਼ੇਅਰ ਕਰ ਰਹੇ ਹਾਂਗੇ, ਕਿਉਂਕਿ ਆਪਾਂ ਨੂੰ ਕਾਫੀ ਵਾਰ ਕਮੈਂਟਸ ਆਉਂਦੇ ਨੇ ਵੀ ਜੀ ਅਸੀਂ ਪਾਠ ਤਾਂ ਬਹੁਤ ਕਰਦੇ ਹਾਂ, ਅਰਦਾਸ ਵੀ ਕਰਦੇ ਹਾਂ, ਪਰ ਸਾਡੀ ਕੋ- ਜਿਹੜੀ ਵੀ ਇੱਛਾ ਵੀ ਹਜੇ ਤੱਕ ਪੂਰੀ ਨਹੀਂ ਹੋਈ। ਕਈ ਕਮੈਂਟ ਇੱਦਾਂ ਦੇ ਆਏ ਨੇ ਮਤਲਬ ਆਪਾਂ ਨੂੰ। ਸੋ ਇੱਦਾਂ ਦੀ ਇੱਕ ਸਟੋਰੀ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ ਜੀ। ਇੱਕ ਸਿੱਖ ਨੌਜਵਾਨ ਸੀ, ਉਹ ਮਹਾਂਪੁਰਸ਼ ਦੇ ਕੋਲ ਗਏ। ਮਹਾਂਪੁਰਸ਼ਾਂ ਜੀ ਨੂੰ ਕਿਹਾ ਕਿ ਬਾਬਾ ਜੀ, ਮੈਂ ਬਹੁਤ ਟਾਈਮ ਤੋਂ ਅਰਦਾਸ ਕਰ ਰਿਹਾ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਤੇ ਮੇਰੀ ਮਤਲਬ ਕਿ ਹਾਲੇ ਤੱਕ ਜਿਹੜੀ ਇੱਛਾ ਪੂਰੀ ਨਹੀਂ ਹੋਈ, ਗੁਰੂ ਸਾਹਿਬ ਨੇ ਮਤਲਬ ਮੇਰੀ ਹਾਲੇ ਸੁਣੀ ਨਹੀਂ ਆ, ਮਤਲਬ ਮੇਰੇ ਤੇ ਨਜ਼ਰ ਨਹੀਂ ਉਹਨਾਂ ਦੀ ਪਈ, ਹਨਾ। ਤਾਂ ਮਹਾਂਪੁਰਸ਼ ਜੀ ਨੇ ਕਿਹਾ, ਕਹਿੰਦੇ ਫਿਰ ਇੱਦਾਂ ਕਰੀਂ, ਹੁਣ ਤੋਂ ਬਾਅਦ, ਅੱਜ ਤੋਂ ਬਾਅਦ ਜਦੋਂ ਵੀ ਅਰਦਾਸ ਕਰੇ, ਚਾਹੇ ਘਰੇ ਪਾਠ ਕਰਕੇ ਕਰੇ, ਚਾਹੇ ਗੁਰੂ ਘਰ ਆ ਕੇ ਕਰੇ, ਤਾਂ ਫਿਰ ਗੁਰੂ ਸਾਹਿਬ ਤੋਂ ਮੰਗਣਾ ਬੰਦ ਕਰ ਦੇ, ਚੁੱਪਚਾਪ ਬਸ ਆਪਣਾ ਪਾਠ ਕਰ, ਅਰਦਾਸ ਕਰ ਤੇ ਉਸ ਤੋਂ ਬਾਅਦ ਸਭ ਗੁਰੂ ਸਾਹਿਬ ਤੇ ਛੱਡ ਦੇ, ਬੋਲ ਨਾ ਕੁਛ। ਗੁਰੂ ਘਰ ਅਗਰ ਤੂੰ ਜਾਣਾ ਹੈ ਤਾਂ ਚੁੱਪਚਾਪ ਜਾ, ਮੱਥਾ ਟੇਕ, ਮੱਥਾ ਟੇਕ ਕੇ ਮੁੜਿਆ, ਕੁਛ ਨਾ ਬੋਲ, ਕੁਛ ਬੋਲਣ ਦੀ ਜ਼ਰੂਰਤ ਨਹੀਂ ਹੈ, ਕੁਛ ਮੰਗਣ ਦੀ ਜ਼ਰੂਰਤ ਨਹੀਂ ਹੈ। ਤਾਂ ਅਰਦਾਸ ਜ਼ਰੂਰ ਕਰੀ, ਠੀਕ ਹੈ, ਨਗਰ ਖੇੜੇ ਦੀ ਆਪਾਂ ਕਹਿੰਦੇ ਹਾਂ ਸੁੱਖ ਸ਼ਾਂਤੀ ਵਾਸਤੇ, ਪਰ ਜੋ ਤੇਰੀ ਇੱਛਾ ਆਪਾਂ ਕਹਿੰਦੇ ਹਾਂ ਵੀ ਆਪਾਂ ਨੂੰ ਦੁਨਿਆਵੀ ਤੌਰ ਤੇ ਜੋ ਆਪਣੀਆਂ ਇੱਛਾਵਾਂ ਹੁੰਦੀਆਂ ਵੀ ਉਹ ਨਾ ਮੰਗੀ। ਤਾਂ ਜਿਹੜਾ ਸਿੱਖ ਨੌਜਵਾਨ ਸੀ ਉਹਨੇ ਅੱਗੇ ਸਵਾਲ ਕੀਤਾ, ਕਹਿੰਦੇ ਬਾਬਾ ਜੀ ਫੇਰ ਮਹਾਰਾਜ ਮੇਰੀ ਸੁਣ ਲੈਣਗੇ, ਮੇਰੇ ਤੇ ਗੁਰੂ ਸਾਹਿਬ ਦੀ ਨਜ਼ਰ ਹੋ ਜਾਏਗੀ? ਤਾਂ ਬਾਬਾ ਜੀ ਨੇ ਮੁਸਕਰਾ ਕੇ ਅੱਗੇ ਜਿਹੜੇ ਮਹਾਂਪੁਰਸ਼ ਸੀ ਉਹਨਾਂ ਨੇ ਜਵਾਬ ਦਿੱਤਾ, ਕਹਿੰਦੇ ਵੀ ਦੇਖੋ ਜਿਹੜੇ ਗੁਰੂ ਸਾਹਿਬ ਦੇ ਚਰਨਾਂ ਵਿੱਚ ਉਹ ਸੰਗਤ ਬਹੁਤ ਆਉਂਦੀ ਹੈ, ਅਣਗਿਣਤ ਸੰਗਤ ਹੁੰਦੀ ਹੈ ਜਿਹੜੀ ਮੱਥਾ ਟੇਕ ਕੇ, ਚਾਹੇ ਘਰੇ ਵੀ ਆਪਾਂ ਪਾਠ ਕਰਦੇ ਹਾਂ, ਮੱਥਾ ਟੇਕ ਕੇ ਗੁਰੂ ਸਾਹਿਬ ਤੋਂ ਮੰਗਦੇ ਨੇ, ਆਪਣੀਆਂ ਦੁਨਿਆਵੀ ਇੱਛਾਵਾਂ ਜਿਹੜੀਆਂ ਗੁਰੂ ਸਾਹਿਬ ਦੇ ਅੱਗੇ ਰੱਖਦੇ ਨੇ। ਪਰ ਕਹਿੰਦੇ ਉਹ ਸੰਗਤ ਗਿਣਤੀ ਦੀ ਹੁੰਦੀ ਹੈ ਜਿਹੜੀ ਮੱਥਾ ਟੇਕਦੀ ਹੈ, ਚੁੱਪਚਾਪ ਮੁੜ ਜਾਂਦੇ ਨੇ ਜਾਂ ਘਰੇ ਵੀ ਪਾਠ ਕਰਦੇ ਨੇ ਤੇ ਚੁੱਪਚਾਪ ਆਪਣੀ ਅਰਦਾਸ ਕਰਕੇ ਬਾਕੀ ਸਭ ਗੁਰੂ ਸਾਹਿਬ ਤੇ ਛੱਡ ਦਿੰਦੇ ਨੇ। ਕਹਿੰਦੇ ਵੀ ਉਹ ਗਿਣਤੀ ਦੀ ਸੰਗਤ ਹੁੰਦੀ ਹੈ। ਸੋ ਮਾ ਮਹਾਂਪੁਰਸ਼ਾਂ ਨੇ ਕਿਹਾ ਵੀ ਅੱਜ ਤੋਂ ਬਾਅਦ ਤੂੰ ਇਹ ਤੈਅ ਕਰ ਲਾ ਵੀ ਮੈਂ ਅੱਜ ਤੋਂ ਬਾਅਦ ਗੁਰੂ ਸਾਹਿਬ ਤੋਂ ਕੁਛ ਮੰਗਣਾ ਨਹੀਂ, ਬਸ ਮੱਥਾ ਟੇਕਣਾ, ਗੁਰੂ ਘਰ ਜਾ ਕੇ ਚੁੱਪ ਕਰਕੇ ਮੁੜ ਆਉਣਾ, ਕੁਛ ਬੋਲਣਾ ਨਹੀਂ। ਸੋ ਇਹਦੇ ਨਾਲ ਜਿਹੜੀ ਹੈ ਤੇਰੀ ਮਹਾਰਾਜ ਦੀ ਸਭ ਤੋਂ ਪਹਿਲਾਂ ਤੇਰੇ ਤੇ ਨਜ਼ਰ ਪਵੇਗੀ ਤੇ ਮਹਾਰਾਜ ਦਿਲਾਂ ਦੀਆਂ ਜਾਣਨਹਾਰ ਨੇ, ਉਹ ਸਭ ਕੁਝ ਜਾਣਦੇ ਨੇ। ਸੋ ਇਸ ਲਈ ਮੈਨੂੰ ਲੱਗਿਆ ਮੈਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂ। ਵੀਡੀਓ ਕਿੱਦਾਂ ਦੀ ਲੱਗੀ ਜੀ, ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਚਲੋ ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਜੀ ਸਤਿ ਸ਼੍ਰੀ ਅਕਾਲ।